ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ, ਇੱਧਰ ਧੋਣ ਲੱਗੀ ਸੀ ਮੈਂ ਭਾਂਡੇ, ਠੀਕ ਹੈ ਜੀ। ਭਾਂਡਿਆਂ ਦੇ ਲਈ ਮੈਂ ਸਪੈਸ਼ਲ ਤੁਹਾਨੂੰ ਟਿਪਸ ਦੇਣਾ ਚਾਹੁੰਦੀ ਹਾਂ। ਕਈ ਵਾਰੀ ਅਕਸਰ ਹੁੰਦਾ ਨਾ ਕਿ ਆਪਾਂ ਕੰਚ ਦੇ ਭਾਂਡੇ ਧੋਂਦੇ ਹੁੰਦੇ ਆ ਤੇ ਆਪਾਂ ਨੂੰ ਆਦਤ ਹੁੰਦੀ ਹੈ ਕਿ ਆਪਾਂ ਨਾ ਇਕੱਠੇ ਸਿੰਕ ਦੇ ਵਿੱਚ ਸੁੱਟ ਦਿੰਦੇ ਹੁੰਦੇ ਆ। ਸਾਰੇ ਭਾਂਡੇ ਸਿੰਕ ਦੇ ਵਿੱਚ ਨਾ ਸੁੱਟਿਆ ਕਰੋ, ਠੀਕ ਹੈ ਜੀ, ਕਿਉਂਕਿ ਕੰਚ ਦਾ ਭਾਂਡਾ ਸਾਨੂੰ ਅਲੱਗ ਤੋਂ ਰੱਖਣਾ ਚਾਹੀਦਾ ਤੇ ਨਾ ਹੀ ਸਾਨੂੰ ਟੋਕਰੇ ਦੇ ਵਿੱਚ ਇਕੱਠੇ ਭਾਂਡਿਆਂ ਦੇ ਵਿੱਚ ਰੱਖਣਾ ਚਾਹੀਦਾ। ਤੇ ਇੱਕ ਨੀਚੇ ਨਾ ਕੱਪੜਾ ਕੋਟਨ ਦਾ ਜਾਂ ਪੌਣਾ ਵਗੈਰਾ ਵਿਛਾ ਲਿਆ ਕਰੋ, ਉਹਦੇ ਉੱਤੇ ਫਿਰ ਇਸ ਤਰ੍ਹਾਂ ਕਰਕੇ ਨਾ ਆਪਣੇ ਭਾਂਡੇ ਲਾ ਦਿਆ ਕਰੋ। ਇੱਕ ਤਾਂ ਪਾਣੀ ਸੌਖਤ ਹੋ ਜਾਂਦਾ ਹੈ, ਇੱਕ ਨਾਲੇ ਸਾਡੇ ਕੰਚ ਦੇ ਭਾਂਡਿਆਂ ਦਾ ਬਚਾਅ ਹੋ ਜਾਂਦਾ ਹੈ, ਠੀਕ ਹੈ ਜੀ। ਮੈਂ ਇੱਧਰ ਕੱਪ ਕੱਢੇ ਸੀਗੇ ਧੋਣ ਲਈ, ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਦੀ ਹਾਂ, ਨਾਲੇ ਥੋੜ੍ਹਾ ਜਿਹਾ ਤੁਹਾਡੇ ਕੰਮ ਆਉਣ ਵਾਲਾ ਟਿਪਸ ਹੈ ਜੋ ਕਿ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਬਾਕੀ ਦੇਖਦੇ ਹਾਂ ਜੀ। ਇੱਧਰ ਕਰਨ ਲੱਗੇ ਸੀ ਆਪਾਂ ਘਰ ਦੇ ਕੰਮ, ਮੈਂ ਲਏ ਸੀ ਨਾ ਭਾਂਡੇ ਮਾਂਜਣ ਲੱਗੀ ਸੀ, ਮੈਂ ਕਿਹਾ ਚਲੋ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮੈਂ ਤਾਂ ਹਮੇਸ਼ਾ ਇਸੇ ਤਰ੍ਹਾਂ ਕਰਦੀ ਹੁੰਦੀ ਹਾਂ, ਜਿਵੇਂ ਕਿ ਨੀਚੇ ਕਾਟਨ ਦਾ ਕੱਪੜਾ ਵਿਛਾ ਲਿਆ। ਇੱਕ ਤਾਂ ਸਾਡੇ ਨਾ ਡਰੋਰ ਤੇ ਪਾਣੀ ਨਹੀਂ ਪੈਂਦਾ, ਆ ਪਾਣੀ ਫਿਰ ਨਾ ਨਿਚੜ ਕੇ ਡਰੋਰਾਂ ਤੇ ਜਾਂਦਾ ਹੈ ਤੇ ਡਰੋਰ ਦੀ ਜਿਹੜੀ ਪਲਾਈ ਹੁੰਦੀ ਹੈ ਨਾ, ਬਹੁਤ ਜਲਦੀ ਫੁੱਲ ਜਾਂਦੀ ਹੈ। ਇਹਨੂੰ ਬਚਾਉਣ ਲਈ ਆਪਾਂ ਖਾਸ ਚੀਜ਼ ਦਾ ਧਿਆਨ ਰੱਖਿਆ ਕਰੋ। ਇੱਧਰ ਧੋਤਾ ਸੀ ਆਪਾਂ ਜੀ ਮਰਤਬਾਨ, ਇਹਨੂੰ ਅਲੱਗ ਤੋਂ ਰੱਖ ਦਿੰਨੇ ਆ। ਫਿਰ ਬਾਕੀ ਜਿਹੜੇ ਭਾਂਡੇ ਆ ਉਹ ਅਲੱਗ। ਇੱਕ ਤਾਂ ਸਿੰਕ 'ਚ ਨਾ ਇਕੱਠੇ ਭਾਂਡੇ ਰੱਖੋ, ਨਾ ਹੀ ਇਹਨਾਂ ਨੂੰ ਰੱਖੋ, ਠੀਕ ਹੈ ਜੀ। ਇੱਧਰ ਮਾਂਜ ਲੈਂਦੇ ਆਪਾਂ ਭਾਂਡੇ। ਬਾਕੀ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਜੀ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਮਿਲਦੇ ਹਾਂ ਅੱਜ, ਜੋ ਵੀ ਕਰਾਂਗੇ, ਜਿਸ ਤਰ੍ਹਾਂ ਵੀ ਕਰਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਜਾਵਾਂਗੀ। ਤੇ ਲਓ ਜੀ, ਇੱਧਰ ਭਾਂਡੇ ਮਾਂਜ ਗਏ ਸੀ, ਆਪਾਂ ਕਰਨ ਲੱਗੇ ਸੀ ਰਸੋਈ ਦੇ ਸਾਫ਼, ਠੀਕ ਹੈ ਜੀ। ਅਕਸਰ ਸਾਡੇ ਬਰਨਰ ਨਾ ਕਈ ਵਾਰੀ ਉਹ ਹੋ ਜਾਂਦੇ ਆ ਬਲੌਕ ਜੇ, ਠੀਕ ਹੈ ਜੀ। ਤੁਸੀਂ ਵੀ ਜੇਕਰ ਮਿੱਠਾ ਸੋਡਾ, ਨਮਕ ਤੇ ਡਿਸ਼ ਵਾਸ਼ ਪਾ ਕੇ ਨਾ ਗਰਮ ਪਾਣੀ ਦੇ ਵਿੱਚ ਥੋੜ੍ਹੀ ਦੇਰ ਰੱਖ ਦਿਆ ਕਰੋ ਤੇ ਬਹੁਤ ਜਲਦੀ ਤੇ ਬਹੁਤ ਵਧੀਆ ਤਰੀਕੇ ਨਾਲ ਸਾਫ਼ ਹੋ ਜਾਂਦੇ, ਠੀਕ ਹੈ ਜੀ। ਤੇ ਡੇਲੀ ਦੀ ਡੇਲੀ ਆਪਣਾ ਸਾਰੇ ਗੈਸ ਵਗੈਰਾ ਇਹ ਚੀਜ਼ਾਂ ਸਾਫ਼ ਕਰਦੇ ਰਿਹਾ ਕਰੋ। ਇੱਧਰ ਬਣਾਣੀ ਸੀਗੀ ਮੈਂ ਸਬਜ਼ੀ, ਮੈਂ ਕਿਹਾ ਚਲੋ ਆਪਣੀ ਜਦ ਤੱਕ ਇਹ ਰਸੋਈ ਵਗੈਰਾ ਸਾਫ਼ ਕਰਾਂਗੇ, ਇਹ ਕਰਾਂਗੇ ਤੇ ਉੱਧਰ ਧੋ ਕੇ ਰੱਖ ਦਾਂਗੇ ਜੀ ਆਪਾਂ ਆਪਣੀ ਗੋਭੀ। ਤੇ ਲਓ ਜੀ, ਇੱਧਰ ਆਪਾਂ ਧੋ ਲਈ ਸੀ ਗੋਭੀ, ਧੋ ਕੇ ਰੱਖ ਦਿੰਨੇ ਆ, ਫੇਰ ਬਣਾਵਾਂਗੇ ਆਪਾਂ ਗੋਭੀ, ਆਪਣੀ ਗੋਭੀ ਦੀ ਸਬਜ਼ੀ। ਮੈਨੂੰ ਨਾ ਇੱਕ ਭੈਣ ਦੀ ਰਿਕਵੈਸਟ ਆਈ ਹੋਈ ਸੀ ਕਿ ਮੈਂ ਗੋਭੀ ਮੇਰੀ ਮਤਲਬ ਵਧੀਆ ਨਹੀਂ ਬਣਦੀ, ਖੜੀ ਖੜੀ ਗੋਭੀ ਤੁਸੀਂ ਕਿੱਦਾਂ ਬਣਾਉਂਦੇ ਹੋ, ਮੈਨੂੰ ਆਪਣੀ ਗੋਭੀ ਦੀ ਰੈਸਿਪੀ ਦੱਸਿਓ। ਠੀਕ ਹੈ ਸਿਸਟਰ, ਅੱਜ ਮੈਂ ਬਣਾਉਂਗੀ ਤੇ ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਜਾਊਂਗੀ, ਠੀਕ ਹੈ ਜੀ। ਪਹਿਲਾਂ ਚੰਗੀ ਤਰ੍ਹਾਂ ਆਪਾਂ ਆਪਣੀ ਗੋਭੀ ਨੂੰ ਨਾ ਧੋ ਲੈਣਾ ਹੈ ਤੇ ਕੋਸ਼ਿਸ਼ ਕਰਿਆ ਕਰੋ ਕਿ ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਕੇ ਨਾ ਕੋਸੇ ਪਾਣੀ ਚੋਂ ਇੱਕ ਵਾਰ ਕੱਢ ਲਿਆ ਕਰੋ, ਠੀਕ ਹੈ ਜੀ। ਕਈ ਵਾਰੀ ਹੁੰਦੇ ਵਿੱਚ ਛੋਟੇ ਛੋਟੇ ਨਾ ਕੀੜੇ ਹੁੰਦੇ ਆ।
ਤੇ ਲਓ ਜੀ, ਆਪਾਂ ਬਣਾਉਣ ਲੱਗੇ ਸੀ ਗੋਭੀ ਦੀ ਸਬਜ਼ੀ। ਅਕਸਰ ਜੇਕਰ ਆਪਾਂ ਬਾਹਰੋਂ ਸਬਜ਼ੀਆਂ ਲੈ ਕੇ ਆਉਂਦੇ ਹਾਂ, ਇਹ ਵੀ ਤੁਹਾਡੇ ਇੱਕ ਖਾਸ ਤੁਹਾਡੇ ਲਈ ਟਿਪਸ ਹੈ, ਠੀਕ ਹੈ ਜੀ। ਸਬਜ਼ੀਆਂ ਬਾਹਰੋਂ ਲੈ ਕੇ ਪਹਿਲਾਂ ਤਾਂ ਆਉਂਦੇ ਹੀ ਤੁਸੀਂ ਚੰਗੀ ਤਰ੍ਹਾਂ ਉਹਨਾਂ ਨੂੰ ਵਾਸ਼ ਕਰ ਲਿਆ ਕਰੋ, ਠੀਕ ਹੈ। ਆਹ ਦੇਖੋ ਜੀ, ਫਿਰ ਆਪਾਂ ਜਦੋਂ ਗੋਭੀ ਲਿਆਉਂਦੇ ਹਾਂ ਨਾ, ਗੋਭੀ ਇੱਕ ਐਸੀ ਹੁੰਦੀ ਜਿਹਦੇ ਵਿੱਚ ਨਾ ਕਈ ਵਾਰੀ ਬਰੀਕ ਬਰੀਕ ਸੁੰਡੀਆਂ ਹੁੰਦੀਆਂ, ਨਾਲੇ ਇਹਦੇ ਤੇ ਸਪਰੇਅ ਹੁੰਦੀ ਹੈ। ਹਮੇਸ਼ਾ ਤੁਸੀਂ ਪਾਣੀ ਥੋੜ੍ਹਾ ਜਿਹਾ ਗਰਮ ਲੈ ਕੇ ਥੋੜ੍ਹਾ ਜਿਹਾ ਇਹਦੇ ਵਿੱਚ ਨਾ ਮਿੱਠਾ ਸੋਡਾ ਸਿੱਟ ਲਿਆ ਕਰੋ। ਪਾਣੀ ਦੇ ਵਿੱਚ ਮਿੱਠਾ ਸੋਡਾ ਪਾਇਆ ਕਰੋ, ਅੱਧਾ ਕੁ ਚਮਚ, ਠੀਕ ਹੈ। ਤੇ ਗੋਭੀ ਨੂੰ ਪਹਿਲਾਂ ਤਾਂ ਆਪਾਂ ਵਾਸ਼ ਕਰਦੇ ਹੀ ਆ ਕੱਟਣ ਤੋਂ ਪਹਿਲਾਂ, ਤੇ ਫਿਰ ਇਹਨੂੰ ਆਪਾਂ ਇਹਦੇ ਵਿੱਚ ਨਾ ਕੱਢ ਲਿਆ ਕਰੋ। ਇੱਕ ਵਾਰ ਪਾਣੀ ਦੇ ਵਿੱਚ ਡੁਬੋ ਦਿਆ ਕਰੋ, ਡੁਬੋ ਕੇ ਇਹਨੂੰ ਫਿਰ ਕੱਢਿਆ ਕਰੋ। ਜਿਹੜਾ ਜ਼ਹਿਰੀਲੇ ਕੋਈ ਹੁੰਦੀ ਆ ਨਾ ਦਵਾਈਆਂ ਦਵੂਈਆਂ ਦੀ ਸਪਰੇਅ ਕੀਤੀ ਹੁੰਦੀ ਹੈ, ਇੱਕਦਮ ਬਿਲਕੁਲ ਗੋਭੀ ਫਰੈਸ਼ ਹੋ ਜਾਂਦੀ ਹੈ, ਨਾਲੇ ਬਹੁਤ ਵਧੀਆ ਤਰੀਕੇ ਨਾਲ ਬਣਦੀ ਖਿਲਵੀਂ ਖਿਲਵੀਂ ਗੋਭੀ। ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਗੋਭੀ ਕਿੱਦਾਂ ਬਣਾਉਂਦੇ ਹੋ, ਮੇਰੀ ਗੋਭੀ ਬਿਲਕੁਲ ਗਿੱਜੀ ਗਿੱਜੀ ਜਿਹੀ ਗਿੱਲੀ ਜਿਹੀ ਬਣ ਜਾਂਦੀ ਹੈ। ਜੀ ਮੈਂ ਗੋਭੀ ਬਣਾਉਂਦੀ ਹਾਂ, ਜਿਹੜਾ ਤਰੀਕੇ ਨਾਲ ਬਣਾਉਂਗੀ ਉਸੇ ਤਰ੍ਹਾਂ ਤੁਹਾਨੂੰ ਦੱਸੂਗੀ। ਇਹ ਵੀ ਤੁਹਾਡੇ ਲਈ ਇੱਕ ਕਿਚਨ ਟਿਪ ਸੀ। ਪਹਿਲਾਂ ਮੈਂ ਤੁਹਾਨੂੰ ਕੰਚ ਦੇ ਕੱਪਾਂ ਦਾ ਦੱਸਤਾ, ਠੀਕ ਹੈ ਜੀ, ਹੁਣ ਇਹ ਵਾਲਾ ਦੱਸ ਰਹੀ ਹਾਂ। ਇਸ ਚੀਜ਼ ਨੂੰ ਜ਼ਰੂਰ ਫੋਲੋ ਕਰਿਆ ਕਰੋ। ਇੱਧਰ ਆਪਾਂ ਬਣਾ ਲਿਆ ਸੀ ਮਸਾਲਾ। ਆਹ ਜੀ, ਆਹ ਦੇਖੋ ਜੀ, ਆਪਾਂ ਪਿਆਜ਼ ਕੱਟ ਕੇ ਰੱਖ ਲਏ। ਜੇ ਬਣਾਉਣਾ ਤੁਸੀਂ ਇੱਦਾਂ ਵੀ ਕਟਿੰਗ ਕਰਕੇ ਬਣਾ ਸਕਦੇ ਹੋ, ਪਰ ਮੈਂ ਮਸਾਲਾ ਵੀ ਬਣਾ ਲੈਂਦੀ ਹੁੰਦੀ ਆ। ਪਿਆਜ਼, ਅਦਰਕ, ਟਮਾਟਰ, ਹਰੀਆਂ ਮਿਰਚਾਂ ਤੇ ਲਸਣ ਪਾ ਕੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ, ਠੀਕ ਹੈ ਜੀ। ਤਦ ਤੱਕ ਇੱਕ ਉਬਾਲ ਜਿਹਾ ਆਉਣਾ, ਜ਼ਿਆਦਾ ਉਬਾਲ ਨਹੀਂ ਦੇਣਾ ਹੈਗਾ ਆਪਾਂ। ਕਦੀ ਤੁਸੀਂ ਸੋਚੋ ਵੀ ਬਹੁਤ ਜ਼ਿਆਦਾ ਬੋਇਲ ਦੇਣਾ, ਇਹਨੂੰ ਜ਼ਿਆਦਾ ਉਬਾਲਾ ਨਹੀਂ ਦੇਣਾ, ਠੀਕ ਹੈ ਜੀ। ਇੱਧਰ ਬਣਾ ਲੈਂਦੇ ਹਾਂ ਆਪਾਂ ਮਸਾਲਾ। ਤੇ ਲਓ ਜੀ, ਇੱਕ ਟਿਪਸ ਨੰਬਰ ਮੈਂ ਤੁਹਾਨੂੰ ਦੱਸਦੀ ਹਾਂ। ਅਕਸਰ ਆਪਾਂ ਤੇਲ ਸੜਨਾ ਰੱਖ ਦਿੰਦੇ ਹੁੰਦੇ ਆ ਨਾ, ਸਾਡਾ ਤੇਲ ਥੋੜ੍ਹਾ ਜਿਹਾ ਹੁੰਦਾ, ਜਿਵੇਂ ਆਪਾਂ ਮਤਲਬ ਬਾਜ਼ਾਰੀ ਹੁੰਦਾ, ਸਾਡਾ ਇਹ ਘਰ ਦਾ। ਹਲਕਾ ਜਿਹਾ ਤੁਸੀਂ ਤੇਲ ਜਦੋਂ ਸੜਨ ਲੱਗੇ ਨਾ, ਹਲਕਾ ਜਿਹਾ ਇਹਦੇ ਵਿੱਚ ਨਮਕ ਜ਼ਰੂਰ ਸੁੱਟ ਦਿਆ ਕਰੋ, ਬਿਲਕੁਲ ਰਿਫਾਈਨਡ ਦੀ ਤਰ੍ਹਾਂ ਤੇਲ ਬਣ ਜਾਏਗਾ, ਠੀਕ ਹੈ ਜੀ। ਤੇ ਕਈ ਵਾਰੀ ਆਪਾਂ ਕਰਦੇ ਆ, ਇੱਕ ਟਿਪਸ ਤੁਹਾਨੂੰ ਮੈਂ ਹੋਰ ਦੱਸਦੀ ਆ, ਆਪਾਂ ਸਬਜ਼ੀਆਂ ਕੱਟਣ ਲੱਗ ਜਾਂਦੇ ਆ, ਠੀਕ ਹੈ ਜੀ, ਤੇ ਇੱਥੇ ਪੈ ਜਾਂਦਾ ਹੁੰਦਾ ਖਲਾਰਾ, ਤੇ ਤੁਸੀਂ ਅਕਸਰ ਦੇਖਿਆ ਰੱਖਿਆ ਕਰੋ ਨੀਚੇ ਬਰੀਕ ਬਰੀਕ ਨਿਕਲ ਜਾਂਦਾ ਨਾ ਤੇ ਆਪਣੀ ਸਾਰੀ ਸੈਲਫ ਖਰਾਬ ਹੋ ਜਾਂਦੀ ਹੈ, ਠੀਕ ਹੈ ਜੀ। ਉਹਦੇ ਲਈ ਤੁਸੀਂ ਇੱਕ ਨੀਚੇ ਅਖਬਾਰ ਜ਼ਰੂਰ ਵਿਛਾ ਲਿਆ ਕਰੋ। ਇਹ ਵੀ ਤੁਹਾਡੇ ਬਹੁਤ ਵਧੀਆ ਕੰਮ ਆਉਣ ਵਾਲੀ ਚੀਜ਼ ਹੈ। ਜਿਹੜੀਆਂ ਭੈਣਾਂ ਰਸੋਈ ਦੇ ਵਿੱਚ ਕੰਮ ਕਰਦੀਆਂ ਨਾ, ਇਹ ਉਹਨਾਂ ਲਈ ਛੋਟੇ ਛੋਟੇ ਟਿਪਸ ਹੈ। ਮੈਂ ਤੁਹਾਨੂੰ ਜੋ ਵੀ ਹੁੰਦਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਰਹਿੰਦੀ ਹਾਂ, ਠੀਕ ਹੈ ਜੀ। ਤੇ ਹੁਣ ਗਾਇਸ ਆਪਾਂ ਬਣਾਉਣ ਲੱਗੇ, ਜਿਹੜਾ ਆਪਾਂ ਬੋਇਲਡ ਕੀਤਾ ਸੀ ਨਾ, ਸੌਰੀ ਤੁਹਾਨੂੰ ਇਹ ਦੱਸਦਾਂ, ਆ ਦੇਖੋ, ਇਹਨੂੰ ਆਪਾਂ ਪਾਣੀ ਨੂੰ ਕੱਢ ਦੇਣਾ, ਠੀਕ ਹੈ ਜੀ। ਆਹ ਪਾਣੀ ਨੂੰ ਬਿਲਕੁਲ ਆਪਾਂ ਕੱਢ ਦੇਣਾ। ਹੁਣ ਇਹ ਵਾਲਾ ਪਾਣੀ ਆਪਾਂ ਕੱਢ ਕੇ ਨਾ, ਗਰਮ ਗਰਮ ਪਾਣੀ ਇੱਦਾਂ ਹੀ ਰੱਖ ਦਾਂਗੇ ਜਦ ਤੱਕ ਆਪਾਂ ਤੜਕਾ ਲਾਵਾਂਗੇ, ਤਾਂ ਕਿ ਸਾਡਾ ਪਾਣੀ ਇਹਦੇ ਚੋਂ ਨਿਚੜ ਜੇ। ਜੇਕਰ ਇਹਦੇ 'ਚ ਗੋਭੀ 'ਚ ਪਾਣੀ ਰਹਿ ਜਾਂਦਾ ਨਾ, ਫਿਰ ਪਤਾ ਕੀ ਹੁੰਦਾ, ਸਾਡਾ ਮਤਲਬ ਸੁੱਕੀ ਸੁੱਕੀ ਜਿਹੀ ਨਹੀਂ ਬਣਦੀ ਹੈਗੀ, ਠੀਕ ਹੈ ਜੀ। ਤਦ ਤੱਕ ਆਹ ਦੇਖੋ ਜੀ, ਇੱਧਰ ਭੁੰਨ ਲਿਆ ਆਪਾਂ ਮਸਾਲਾ। ਜਦ ਤੱਕ ਆਪਾਂ ਆਲੂ ਛਿੱਲਦੇ ਹਾਂ, ਤਦ ਤੱਕ ਸਾਡਾ ਮਸਾਲਾ ਗ੍ਰਾਈਂਡ ਹੋਇਆ ਉਹ ਹੋ ਜਾਊਗਾ। ਲੋ, ਤਦ ਤੱਕ ਸਾਡਾ ਮਸਾਲਾ ਭੁੱਜਣਾ ਸ਼ੁਰੂ ਹੋ ਜਾਏਗਾ।
ਕਈ ਵਾਰੀ ਹੁੰਦਾ ਆਪਾਂ ਨੂੰ ਜੇ ਮਸਾਲਾ ਭੁੰਨਦੇ ਆ ਨਾ, ਬੜੀ ਲੋਹੇ ਦੀ ਕੜਾਹੀ ਨਾਲ, ਲੋਹੇ ਦੇ ਪਲਟੇ ਦੇ ਨਾਲ ਬੜੀ ਠਕ ਠਕ ਦੀ ਆਵਾਜ਼ ਆਉਂਦੀ ਹੈ, ਠੀਕ ਹੈ ਜੀ। ਤੁਹਾਨੂੰ ਇਹ ਚੀਜ਼ ਨਹੀਂ ਪਸੰਦ ਹੈਗੀ ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਲੱਕੜੀ ਦੇ ਪਲਟੇ ਨਾਲ ਜਾਂ ਲੱਕੜੀ ਦੀ ਕੜਛੀ ਲਿਆਓ। ਲਓ ਜੀ, ਇਹਦੇ ਨਾਲ ਤੁਹਾਡੀ ਆਵਾਜ਼ ਵੀ ਨਹੀਂ ਆਏਗੀ, ਤੁਹਾਨੂੰ ਕੋਈ ਪਰੇਸ਼ਾਨੀ ਵੀ ਨਹੀਂ ਹੋਏਗੀ। ਤੇ ਗਾਇਜ਼, ਇੱਕ ਟਿਪਸ ਤੁਹਾਨੂੰ ਮੈਂ ਦੱਸਦੀ ਹਾਂ। ਦੇਖੋ ਜੀ, ਅਕਸਰ ਆਪਾਂ ਕਈ ਵਾਰੀ ਧਨੀਆ ਲੈ ਕੇ ਆ ਜਾਂਦੇ ਹੁੰਦੇ ਆ ਬਾਜ਼ਾਰੋਂ ਇਕੱਠਾ ਸਾਰਾ, ਠੀਕ ਹੈ ਜੀ। ਆਹ ਦੇਖੋ ਧਨੀਆ, ਕਈ ਵਾਰੀ ਹੁੰਦਾ ਹੈ ਧਨੀਆ ਬਹੁਤ ਜਲਦੀ ਸੁੱਕ ਜਾਂਦਾ। ਇਹਨੂੰ ਤੁਸੀਂ ਪਹਿਲਾਂ ਧੋਣਾ ਨਹੀਂ ਹੈਗਾ ਬਿਲਕੁਲ ਵੀ, ਤਾਜ਼ੇ ਤਾਜ਼ੇ ਧਨੀਆ ਨੂੰ ਬਿਲਕੁਲ ਨਹੀਂ ਧੋਣਾ, ਠੀਕ ਹੈ ਜੀ। ਇਹਨੂੰ ਇਸੇ ਤਰ੍ਹਾਂ ਹੀ ਕਰਕੇ ਜਿੰਨਾ ਯੂਜ਼ ਕਰਨਾ ਕੱਢ ਸਕਦੇ ਹੋ, ਕੱਢ ਕੇ ਕੱਟ ਕੇ ਧੋ ਸਕਦੇ ਹੋ, ਠੀਕ ਹੈ। ਇਹਨੂੰ ਇਦਾਂ ਹੀ ਕਰਕੇ ਲਿਫਾਫੇ ਦੇ ਵਿੱਚ ਫੋਲਡ ਕਰਕੇ ਇਦਾਂ ਹੀ ਰੱਖ ਦਿਓ, ਤੁਹਾਡਾ ਬਿਲਕੁਲ ਤਰੋ ਤਾਜ਼ਾ ਧਨੀਆ ਰਹੇਗਾ। ਚਾਹੇ ਤੁਸੀਂ ਇਹਨੂੰ ਫਰਿੱਜ 'ਚ ਰੱਖੋ, ਜ਼ਿਆਦਾਤਰ ਕੋਸ਼ਿਸ਼ ਕਰੋ ਕਿ ਬਰਫ਼ ਦੇ ਖਾਨੇ 'ਚ ਨਹੀਂ ਰੱਖਣੀ, ਫਰਿੱਜ ਦੇ ਵਿੱਚ ਰੱਖ ਸਕਦੇ ਹੋ, ਠੀਕ ਹੈ ਜੀ। ਇਹ ਛੋਟੀਆਂ ਛੋਟੀਆਂ ਟਿਪਸ ਨੂੰ ਫੋਲੋ ਕਰਿਆ ਕਰੋ, ਬਹੁਤ ਵਧੀਆ ਚੀਜ਼ਾਂ ਹੈ, ਸਾਡੇ ਬਹੁਤ ਕੰਮ ਆਉਂਦੀਆਂ। ਮੈਂ ਤੇ ਜੋ ਵੀ ਹੁੰਦਾ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ। ਲਓ ਜੀ, ਜੇਕਰ ਤੁਸੀਂ ਕਈ ਵਾਰੀ ਆਲੂ ਅਕਸਰ ਪਹਿਲਾਂ ਕੱਟ ਲੈਂਦੇ ਹੋ, ਠੀਕ ਹੈ ਜੀ, ਸਾਡੇ ਆਲੂ ਕਾਲੇ ਪੈ ਜਾਂਦੇ ਆ, ਉਹਦੇ ਵਿੱਚ ਪਾਣੀ ਪਾ ਕੇ ਨਾ, ਤੁਸੀਂ ਪਾਣੀ ਪਾ ਕੇ ਥੋੜਾ ਜਿਹਾ ਨਮਕ ਪਾ ਦਿਓ, ਹਲਕਾ ਜਿਹਾ ਮਿੱਠਾ ਸੋਡਾ ਪਾ ਦਿਓ, ਠੀਕ ਹੈ ਜੀ, ਤੁਹਾਡੇ ਆਲੂ ਬਿਲਕੁਲ ਵੀ ਕਾਲੇ ਨਹੀਂ ਪੈਣਗੇ। ਇੱਕ ਗਾਇਸ ਤੁਹਾਡੇ ਲਈ ਸਪੈਸ਼ਲ ਟਿਪਸ ਹੋਰ ਦੱਸਦੀ ਹਾਂ ਮੈਂ ਕਿਚਨ ਦਾ। ਕਈ ਵਾਰੀ ਅਕਸਰ ਭੈਣਾਂ ਆਪਾਂ ਹੀ ਕੀ ਕਰਦੇ ਹਾਂ ਕਿ ਆਪਾਂ ਖਲਾਰਾ ਨਾਲ ਦੀ ਨਾਲ ਨਹੀਂ ਸਾਂਭਦੇ, ਉਹੀ ਸਾਡਾ ਫਿਰ ਬਹੁਤ ਜ਼ਿਆਦਾ ਕੰਮ ਵੱਧ ਜਾਂਦਾ ਹੈ, ਹਨਾ ਜੀ। ਨਾਲ ਦੀ ਨਾਲ ਕੋਸ਼ਿਸ਼ ਕਰਿਆ ਕਰੋ, ਜਿਹੜੀ ਚੀਜ਼ ਸਾਡੇ ਯੂਜ਼ 'ਚ ਨਹੀਂ ਹੈਗੀ, ਉਹਨੂੰ ਨਾਲ ਦੀ ਨਾਲ ਆਪਣੇ ਟਿਕਾਣੇ ਤੇ ਸਾਂਭ ਲਓ। ਔਰ ਭਾਂਡਾ ਜਿਹੜਾ ਤੁਹਾਨੂੰ ਲੱਗਦਾ ਕਿ ਨਾਲ ਦੀ ਨਾਲ ਧੋ ਕੇ ਉਹਦੇ ਤੇ ਰੱਖ ਦਿਓ, ਠੀਕ ਹੈ ਜੀ। ਜੇਕਰ ਸਾਡਾ ਮਸਾਲਾ ਨੀਚੇ ਨਾ ਲੱਗੇ, ਕੜਛੀ ਨਾਲ ਦੀ ਨਾਲ ਮਾਰਦੇ ਰਹੋ, ਇਹ ਵੀ ਤੁਹਾਡਾ ਬਹੁਤ ਵਧੀਆ। ਨਹੀਂ ਤੇ ਮਸਾਲਾ ਨੀਚੇ ਲੱਗਿਆ ਹੋਇਆ, ਸਬਜ਼ੀ 'ਚ ਹਮਕ ਆ ਜਾਂਦੀ ਹੈ, ਫਿਰ ਸਾਡੇ ਕੋਲੋਂ ਖਾਇਆ ਨਹੀਂ ਜਾਂਦਾ। ਇਹ ਚੀਜ਼ਾਂ ਛੋਟੀਆਂ ਛੋਟੀਆਂ ਤੁਸੀਂ ਜ਼ਰੂਰ ਫੋਲੋ ਕਰਿਆ ਕਰੋ, ਤੁਹਾਡੇ ਬਹੁਤ ਵਧੀਆ ਕੰਮ ਆਉਣ ਵਾਲੀਆਂ ਚੀਜ਼ਾਂ, ਠੀਕ ਹੈ ਜੀ। ਜੋ ਜੋ ਦੇਖੋ ਮੈਂ ਆਪਣੀ ਕਿਚਨ 'ਚ ਕਰਦੀ ਹਾਂ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹਾਂ। ਆਹ ਦੇਖੋ ਜੀ, ਮੈਂ ਹੁਣ ਮਸਾਲਾ ਬਣਾਇਆ ਆਪਣੀ, ਮੈਂ ਗ੍ਰਾਈਂਡਰ ਨਾਲ ਦੀ ਨਾਲ ਧੋ ਦਿੱਤਾ, ਆਪਣਾ ਸਾਂਭ ਦਾਂਗੀ। ਮਿੱਠਾ ਸੋਡਾ ਥੋੜਾ ਯੂਜ਼ ਕੀਤਾ ਸੀ, ਇਹਨੂੰ ਵੀ ਆਪਣੇ ਟਿਕਾਣੇ ਤੇ ਅਸੀਂ ਸਾਂਭ ਦਾਂਗੇ। ਚਾਕੂ ਹੈ, ਚਾਕੂ ਨੂੰ ਅਕਸਰ ਭੈਣਾਂ ਕਰਦੀਆਂ, ਜਿਹੜਾ ਇਹਦੇ ਨਾਲ ਦਾ ਪਿੱਲਰ ਹੁੰਦਾ ਨਾ, ਮੇਰੇ ਨਾਲ ਵੀ ਹੋਇਆ ਹੋਇਆ, ਕਈ ਵਾਰੀ ਆਪਾਂ ਛਿਲਕਿਆਂ ਦੇ ਵਿੱਚ ਸਿੱਟ ਦਿੰਦੇ ਆ, ਸਾਡਾ ਪਤਾ ਨਹੀਂ ਲੱਗਦਾ ਤੇ ਨਾਲ ਹੀ ਛਿਲਕਿਆਂ ਦੇ ਉਹਦੇ 'ਚ ਡਸਟਬਿਨ 'ਚ ਚਲਿਆ ਜਾਂਦਾ। ਇਹਨੂੰ ਚਾਕੂ ਨੂੰ ਨਾਲ ਦੀ ਨਾਲ ਹੀ ਆਪਣੀ ਸਿੰਕ 'ਚ ਸੁੱਟਿਆ ਕਰੋ, ਧੋ ਕੇ ਇਹਨੂੰ ਫਿਰ ਆਪਣਾ ਸਾਂਭ ਲਿਆ ਕਰੋ। ਇਹ ਚੀਜ਼ਾਂ ਛੋਟੀਆਂ ਛੋਟੀਆਂ ਫੋਲੋ ਕਰਦੇ ਜਾਓ, ਸਾਨੂੰ ਇਹ ਚੀਜ਼ਾਂ ਖਾਸ ਧਿਆਨ ਰੱਖਣੀਆਂ ਚਾਹੀਦੀਆਂ, ਠੀਕ ਹੈ ਜੀ। ਬਾਕੀ ਬਣੇ ਰਹੋ ਤਦ ਤੱਕ ਤੁਸੀਂ। ਤੇ ਲਓ ਜੀ, ਆ ਦੇਖੋ, ਨਾਲ ਦੀ ਨਾਲ ਆਪਣੇ ਚਾਕੂ ਧੋ ਕੇ ਐਦਾਂ ਰੱਖ ਦਿਓ ਕਿ ਸਾਨੂੰ ਲੱਭਣ ਦੇ ਵਿੱਚ ਆਸਾਨੀ ਹੋਵੇ। ਜੇਕਰ ਆਪਣੀ ਚੀਜ਼ ਟਿਕਾਣੇ ਤੇ ਹੋਵੇ ਨਾ, ਸਾਨੂੰ ਲੱਭਣ 'ਚ ਬਹੁਤ ਆਸਾਨੀ ਹੁੰਦੀ ਹੈ, ਠੀਕ ਹੈ ਜੀ, ਚਾਹੇ ਅੱਖਾਂ ਮੀਚ ਕੇ ਚੁੱਕ ਲਓ।
ਤੇ ਲਓ ਜੀ, ਇੱਧਰ ਆਪਾਂ ਆਲੂ ਵੀ ਧੋਤੇ ਨੇ, ਤਦ ਤੱਕ ਆਪਣੇ ਆਲੂਆਂ ਦਾ ਪਾਣੀ ਨਿਚੜ ਜਾਏਗਾ। ਇੱਕ ਤੁਹਾਨੂੰ ਮੈਂ ਹੋਰ ਦੱਸਦੀ ਹਾਂ ਗਾਇਜ਼, ਆ ਦੇਖੋ, ਅਕਸਰ ਸਾਡੇ ਕਈ ਵਾਰੀ ਮਸਾਲਾ ਸਾਡੇ ਕੋਲੋਂ ਜ਼ਿਆਦਾ ਬਣ ਜਾਂਦਾ ਹੈ, ਹਨਾ? ਕਈ ਵਾਰੀ ਹੁੰਦਾ ਕਿ ਸਾਡੇ ਕੋਲੋਂ ਮਸਾਲਾ ਬਹੁਤ ਜ਼ਿਆਦਾ ਬਣ ਗਿਆ। ਇਹ ਮਸਾਲਾ ਤੁਸੀਂ ਸੋਚਿਆ ਨਾ ਕਰੋ ਕਿ ਜ਼ਿਆਦਾ ਹੈ, ਇਹਨੂੰ ਆਪਣਾ ਯੂਜ਼ 'ਚ ਲਿਆਇਆ ਕਰੋ, ਥੋੜਾ ਕੱਢ ਕੇ ਰੱਖ ਲਿਆ, ਠੀਕ ਹੈ ਜੀ। ਤੇ ਹਲਦੀ ਹਮੇਸ਼ਾ ਗੋਭੀ ਦੇ ਵਿੱਚ ਥੋੜੀ ਕੋਸ਼ਿਸ਼ ਕਰਿਆ ਕਰੋ ਕਿ ਘੱਟ ਹੀ ਪਾਇਆ ਕਰੋ। ਤੇ ਲਓ ਜੀ, ਇਹਦੇ 'ਚ ਗਰਮ ਮਸਾਲਾ, ਨਮਕ, ਮਿਰਚ, ਹਲਦੀ, ਸਾਰੀਆਂ ਚੀਜ਼ਾਂ ਪਾ ਕੇ ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਹਲਕਾ ਜਿਹਾ ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਪਾਣੀ। ਲਓ ਜੀ, ਹਲਕਾ ਜਿਹਾ ਆਪਾਂ ਪਾਣੀ ਪਾਤਾ ਤਾਂ ਕਿ ਸਾਡਾ ਮਸਾਲਾ ਬਿਲਕੁਲ ਵੀ ਥੱਲੇ ਨਾ ਲੱਗੇ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ ਜਦ ਤੱਕ ਇਹ ਸਾਡਾ ਘਿਓ ਨਹੀਂ ਛੱਡਦਾ, ਠੀਕ ਹੈ ਜੀ। ਔਰ ਜੇ ਤੁਹਾਨੂੰ ਮਸਾਲਾ ਇਹ ਜਿਵੇਂ ਬਚ ਜਾਂਦਾ ਥੋੜਾ, ਆਪਾਂ ਐਕਸਟਰਾ ਹੁੰਦਾ ਨਾ, ਇਹਨੂੰ ਰੱਖ ਲਓ। ਕਈ ਵਾਰੀ ਹੁੰਦਾ ਕੋਈ ਆ ਗਿਆ ਮਹਿਮਾਨ, ਫਟਾਫਟ ਇੱਕ ਦੋ ਆਲੂ ਜਾਂ ਕੁਝ ਵੀ ਆਪਾਂ ਨੂੰ ਖੜੇ ਪੈਰ ਬਣਾਣੇ, ਸਾਡੇ ਕੋਲ ਮਸਾਲਾ ਭੁੱਜਿਆ ਹੋਵੇ, ਇਹ ਵੀ ਸਾਡੇ ਯੂਜ਼ 'ਚ ਆ ਜਾਂਦਾ ਹੈ, ਠੀਕ ਹੈ ਜੀ। ਜੋ ਵੀ ਹੈ ਆਪਾਂ ਤੁਹਾਡੇ ਨਾਲ ਸ਼ੇਅਰ ਕਰੀ ਜਾਂਦੇ ਆ। ਬਾਕੀ ਜਿਹੜੇ ਮੇਰੇ ਚੈਨਲ ਤੇ ਨਿਊ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ। ਬਾਕੀ ਸਰਬਜੀਤ ਸਿਸਟਰ, ਤੁਸੀਂ ਕਿਹਾ ਮੇਰਾ ਸੂਟ ਬਹੁਤ ਸੋਹਣਾ ਸੀ ਕੱਲ੍ਹ ਵਾਲਾ, thank you so much. ਤੇ ਡਿੰਪਲ ਜੀ ਨੇ ਕਿਹਾ ਸੀਗਾ, ਮੈਂ ਉੱਥੋਂ ਲੁਧਿਆਣੇ ਤੋਂ ਦੇਖ ਰਹੀ ਹਾਂ, thank you ਤੁਹਾਡਾ ਵੀ। ਜਿਹੜੀਆਂ ਜਿਹੜੀਆਂ ਭੈਣਾਂ ਮੇਰੇ ਨਾਲ ਨਵੀਆਂ ਜੁੜਦੀਆਂ ਨੇ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਵੀ ਕਿੱਥੋਂ ਕਿੱਥੋਂ ਮੇਰੀਆਂ ਭੈਣਾਂ ਜੁੜਦੀਆਂ। ਸ਼ੁਕਰੀਆ ਤੁਹਾਡਾ ਮੈਨੂੰ ਇੰਨਾ ਪਿਆਰ ਤੇ ਸਪੋਰਟ ਕਰਨ ਲਈ, ਠੀਕ ਹੈ ਜੀ। ਵਾਹਿਗੁਰੂ, ਸ਼ੁਕਰਾਨਾ ਪਰਮਾਤਮਾ। ਤੇ ਲਓ ਜੀ, ਮਸਾਲਾ ਸਾਡਾ ਬਿਲਕੁਲ ਭੁੱਜ ਗਿਆ, ਦੇਖੋ ਤੇਲ ਛੱਡ ਗਿਆ, ਠੀਕ ਹੈ ਜੀ, ਕੜਾਹੀ ਦੇ ਨਾਲ ਬਿਲਕੁਲ ਨਹੀਂ ਲੱਗ ਰਿਹਾ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਪਾ ਦਾਂਗੇ ਥੋੜੇ ਜਿਹੇ ਆਲੂ ਜਿਹੜੇ ਕੱਟੇ ਹੋਏ ਆ ਨਾ, ਇਹਨਾਂ ਨੂੰ ਪਾ ਦੇਣਾ। ਹਲਕਾ ਹਲਕਾ ਕਰਨਾ, ਕਿਉਂਕਿ ਕਈ ਵਾਰੀ ਨਾ ਆਲੂਆਂ 'ਚ ਕੱਚਾਪਨ ਰਹਿ ਜਾਂਦਾ। ਫਿਰ ਦੇਖਿਓ, ਆਲੂ ਸਿਰਫ 5 ਕੁ ਮਿੰਟ ਤੁਸੀਂ ਸਿਮ ਜੇ ਤੇ ਰੱਖ ਦੇਣਾ ਤਾਂ ਕਿ ਆਲੂ ਸਾਡੇ ਚੰਗੀ ਤਰ੍ਹਾਂ ਪੱਕ ਜਾਣ। ਜਿਹੜੀ ਗੋਭੀ ਹੁੰਦੀ ਹੈ ਨਾ, ਇੱਕ ਭਾਫ ਦੇ ਵਿੱਚ ਹੀ ਬਣ ਜਾਂਦੀ ਹੈ। ਠੀਕ ਹੈ ਜੀ, ਇਹਨੂੰ ਆਪਾਂ ਢੱਕ ਦਾਂਗੇ ਪਹਿਲਾਂ। ਤੇ ਲਓ ਜੀ, ਸਿਰਫ 5 ਮਿੰਟ ਸਿਮ ਤੇ ਆਪਾਂ ਇਹਨੂੰ ਭਾਫ ਚ ਪਕਾਣੇ ਆ, ਠੀਕ ਹੈ। ਆ ਲਓ ਜੀ। ਤੇ ਲਓ ਜੀ, ਆ ਦੇਖੋ ਜੀ, ਸਾਡੇ ਆਲੂ ਥੋੜੇ ਜਿਹੇ ਹੋ ਗਏ, 5 ਕੁ ਮਿੰਟ ਹੋ ਗਏ ਆਪਾਂ ਨੂੰ, ਠੀਕ ਹੈ ਜੀ। ਹੁਣ ਇਹਦੇ ਵਿੱਚ ਹੀ ਆਪਾਂ ਪਾ ਦਾਂਗੇ ਜੀ ਆਪਣੀ ਗੋਭੀ। ਆਪਾਂ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਦੇਣਾ, ਠੀਕ ਹੈ। ਜੇਕਰ ਤੁਸੀਂ ਖੜੀ ਖੜੀ ਗੋਭੀ ਬਣਾਣੀ ਹੈ ਨਾ, ਪਾਣੀ ਦਾ ਛਿੱਟਾ ਵੀ ਨਹੀਂ ਦੇਣਾ ਤੁਸੀਂ ਇਹਦੇ ਵਿੱਚ। ਔਰ ਇਹਨੂੰ ਚੰਗੀ ਤਰ੍ਹਾਂ ਤੁਸੀਂ ਇੱਦਾਂ ਰਲਾ ਦੇਣਾ। ਫੁੱਲ ਥੋੜਾ ਮੀਡੀਅਮ ਰੱਖਣਾ ਕੱਟਣ ਲੱਗੇ, ਇਹ ਚੀਜ਼ਾਂ ਦਾ ਧਿਆਨ ਰੱਖਣਾ ਤੁਸੀਂ।
ਤੇ ਲਓ ਜੀ, ਆਹ ਦੇਖੋ ਜੀ, ਆਪਾਂ ਸਬਜ਼ੀ ਨੂੰ ਚੰਗੀ ਤਰ੍ਹਾਂ ਰਲਾ ਦੇਣਾ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਥੋੜਾ ਜਿਹਾ ਭਾਫ ਦੇ ਵਿੱਚ, ਜ਼ਿਆਦਾ ਤੇਜ਼ ਤੇ ਨਹੀਂ ਰੱਖਣਾ ਹੈਗਾ, ਮੀਡੀਅਮ ਤੇ ਰੱਖਣਾ ਹੈ, ਠੀਕ ਹੈ ਜੀ। ਹੁਣ ਇਦਾਂ ਹੀ ਭਾਫ ਦੇ ਵਿੱਚ ਬਣੇਗੀ, ਜਿੰਨੀ ਮੀਡੀਅਮ ਤੇ ਬਣੇਗੀ ਨਾ, ਓਨੀ ਵਧੀਆ ਗੋਭੀ ਤੁਹਾਡੀ ਬਿਲਕੁਲ ਖੜੀ ਖੜੀ ਬਣੇਗੀ। ਤੇ ਲਓ ਗਾਇਜ਼, ਅੱਜ ਮੰਗਵਾਇਆ, ਇਹ ਮੰਗਵਾਇਆ ਸੀ ਆਪਾਂ ਮੀਸ਼ੋ ਤੋਂ, ਬੜੇ ਦਿਨਾਂ ਬਾਅਦ ਆਇਆ, ਲੇਟ ਆਇਆ। ਇਹ ਚਿੜੀਆਂ ਦਾ ਮੈਂ ਮੰਗਵਾਇਆ ਸੀ, ਬਾਕੀ ਦੇਖਦੇ ਹਾਂ ਜੀ। ਆਹ ਦੇਖੋ, ਇਹ ਚਿੜੀਆਂ ਨੂੰ ਮੈਂ ਪਾਉਂਦੀ ਹੁੰਦੀ ਆ ਨਾ, ਤੇ ਉੱਥੇ ਟੰਗਣਾ ਹੈ ਮੈਂ ਇਹਨੂੰ। ਇਹ ਕਿੱਦਾਂ ਲੱਗਣਾ ਹੁਣ, ਇਹ ਨਹੀਂ ਮੈਨੂੰ ਪਤਾ ਹੈਗਾ। ਇਹਦੇ ਵਿੱਚ ਪੈਂਦਾ ਹੋਣਾ ਨਾ, ਸਮਝ ਨਹੀਂ ਆਉਂਦੀ, ਦੇਖਦੇ ਆ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਚਿੜੀਆਂ ਦਾ ਨਮਕੀਨ ਵਗੈਰਾ ਪਾ ਕੇ ਰੱਖ ਦੋ। ਇਹ ਨੀਚੇ ਲੱਗੇਗੀ। ਮਤਲਬ ਸਮਝ ਤੇ ਆ ਨਹੀਂ ਰਹੀ ਮੈਨੂੰ ਕਿਸ ਤਰ੍ਹਾਂ ਲਾਣਾ। ਤੇ ਲਓ ਗਾਇਜ਼, ਇਹ ਤਾਂ ਸਾਨੂੰ ਸਮਝ ਨਹੀਂ ਆ ਰਹੀ, ਇੱਕ ਸਕਰੂ ਦਿੱਤਾ ਹੋਇਆ ਹੈ, ਇਹ ਅਸੀਂ ਟਰੇ ਜੀ ਜੋੜ ਲਈਏ, ਸਾਨੂੰ ਸਮਝ ਹੀ ਨਹੀਂ ਆ ਰਹੀ ਆਪਾਂ ਕਿੱਦਾਂ ਕਰੀਏ। ਇਹ ਹੈ ਇਹਦੇ ਵਿੱਚ ਨਮਕੀਨ ਪਾ ਕੇ ਤੇ ਇਹਨੂੰ ਤਾਂ ਇਹ ਟੰਗਣ ਵਾਲਾ ਹੋ ਗਿਆ, ਠੀਕ ਹੈ ਜੀ। ਇਹ ਨਹੀਂ ਸਮਝ ਆ ਰਿਹਾ ਸਾਨੂੰ, ਸ਼ਾਇਦ ਇਦਾਂ ਲੱਗੇਗਾ, ਇਦਾਂ ਹੀ ਲੱਗੇਗਾ ਮੈਨੂੰ ਲੱਗ ਰਿਹਾ, ਇਦਾਂ ਕਰਕੇ, ਹੈਨਾ। ਵਾਹਿਗੁਰੂ ਜੀ, ਉਹਦੇ ਨਾਲ ਉਹ ਲਿਆ ਪੇਚਕਸ, ਅਮਰਤ, ਪੇਚਕਸ ਲਿਆ ਬੇਟੇ। ਦੇਖਦੇ ਆ, ਦੇਖਦੇ ਆ, ਜਿਹੜਾ ਦਾਣਾ ਗਿਰੇਗਾ ਨਾ, ਹੁਣ ਪਲੇਟ ਦੇ ਵਿੱਚ ਗਿਰੇਗਾ। ਉਹ ਲਿਆ ਪੇਚਕਸ। ਤੇ ਲਓ ਜੀ, ਆਹ ਦੇਖੋ ਜੀ, ਆਪਾਂ ਇੱਥੇ ਨਟ ਲਾ ਕੇ ਇਹਦੀ ਟਰੇ ਕਰਤੀ ਹੈ ਫਿੱਟ, ਠੀਕ ਹੈ ਜੀ। ਇਹ ਬਣਾਇਆ ਹੋਇਆ ਚਿੜੀਆਂ ਦਾ ਇੱਧਰ ਸਾਈਡਾਂ ਤੇ ਬਹਿਣ ਲਈ। ਆਹ ਦੇਖੋ ਜੀ, ਚਾਰੋਂ ਪਾਸੇ। ਤੇ ਜੇ ਨੀਚੇ ਬੈਠ ਕੇ ਇੱਥੋਂ ਖਾਣਗੀਆਂ। ਬਾਕੀ ਆਪਾਂ ਹੁਣ ਇਹਦੇ ਵਿੱਚ ਪਾ ਦੇਣੇ ਆ ਨਮਕੀਨ ਤੇ ਆਪਾਂ ਇਹਨੂੰ ਉੱਥੇ ਟੰਗਾਂਗੇ। ਦੇਖਦੇ ਹਾਂ ਹੁਣ ਚਿੜੀਆਂ, ਚਿੜੀਆਂ ਸਾਡੇ ਸਵੇਰੇ ਹੀ ਤੜਕੇ ਆ ਕੇ ਚੀਂ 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 ਕਰਨ ਲੱਗ ਜਾਂਦੀਆਂ। ਇਹਦੇ ਚੋਂ ਤਾਂ ਨਿਕਲਣ ਲੱਗ ਗਿਆ ਨਾ, ਦੇਖ ਟਰੇ ਚੋਂ, ਇਹਦੇ ਚੋਂ ਨਿਕਲਣ ਲੱਗ ਗਿਆ, ਦੇਖ ਨਿਕਲ ਗਿਆ ਨਾ। ਪਤਾ ਕੀ, ਜਿਵੇਂ ਇਹਦੇ 'ਚ ਖਤਮ ਹੋ ਜਾਏਗਾ ਨਾ ਟਰੇ 'ਚ, ਇਹਦੇ 'ਚ ਮੂੰਹ ਮਾਰਨਗੇ ਤੇ ਫਿਰ ਨੀਚੇ ਆ ਜਾਏਗਾ। ਬਸ ਇੰਨਾ ਕੁ ਪਾਵਾਂਗੇ ਨਾ, ਫਿਰ ਪਾ ਦਿਆ ਕਰਾਂਗੇ, ਥੋੜੀ ਥੋੜੀ ਪਾਇਆ ਕਰਾਂਗੇ। ਬਸ ਹੁਣ ਮੁੱਕਦੀ ਨਹੀਂ ਉਹਨਾਂ ਨੂੰ ਕਈ ਤੇ। ਤੇ ਲੋ ਜੀ, ਅੱਜ ਕੱਲ੍ਹ ਜਿਵੇਂ ਗਰਮੀ ਪੈ ਰਹੀ ਹੈ ਨਾ, ਤੁਸੀਂ ਵੀ ਹੁਣ ਇਹਨਾਂ ਲਈ, ਜਾਨਵਰਾਂ ਲਈ ਪਾਣੀ ਔਰ ਨਮਕੀਨ ਵਗੈਰਾ ਇਹ ਚੀਜ਼ਾਂ ਰੱਖਿਆ ਕਰੋ, ਠੀਕ ਹੈ ਜੀ। ਮੈਂ ਤੇ ਆਪਣੇ ਕਾਵਾਂ ਚਿੜੀਆਂ ਲਈ ਇਹ ਮੰਗਵਾਈ ਹੋਈ ਹੈ। ਬਸ ਬਹੁਤ ਹੈ ਨਾ?
ਬਹੁਤ।
ਉੱਤੇ ਟੰਗ ਦਿੰਦੇ ਹਾਂ।
ਟੰਗ ਦੇ। ਆਹ ਲਾਹਣਾ ਪੈਣਾ ਰਾਜੇ। ਨਹੀਂ ਪਹੁੰਚ ਰਿਹਾ ਹਾਲੇ ਵੀ, ਹੱਥ ਨਹੀਂ ਪਹੁੰਚ ਰਿਹਾ। ਦੱਸ ਮੇਰਾ ਕਿੱਥੋਂ ਪਹੁੰਚਣਾ ਸੀ ਜੇ ਅੰਮ੍ਰਿਤ ਕੌਰ ਦਾ ਨਹੀਂ ਪਹੁੰਚਿਆ। ਨਹੀਂ ਰਾਜੇ, ਇਹਦੇ 'ਚ ਨਹੀਂ ਆਣਾ, ਕਿੱਲੀ 'ਚ ਆਏਗਾ। ਪੁੱਤ, ਦਿਮਾਗ ਲਾਇਆ ਕਰੋ, ਕਿਉਂ ਨਹੀਂ ਦਿਮਾਗ ਲਾਉਂਦੇ ਹੈਗੇ ਤੁਸੀਂ? ਸਰੀਆ ਨਾ ਮਰਵਾ ਲਈਂ। ਲੈ ਫੜ।
ਇਹ ਥੋੜੀ ਜਿਹੀ ਨੇ ਕਰਦੇ ਬੈਂਚ ਲੰਬੀ ਹੈ।
ਅਸਲ 'ਚ ਇਹਨੇ ਨਾ ਗਲਤ ਰੱਖਿਆ ਉਹ। ਚੱਲ ਠੀਕ ਹੈ ਬਸ। ਚਲੋ ਜੀ, ਹੁਣ ਚਿੜੀਆਂ ਆਇਆ ਕਰਨਗੀਆਂ, ਖਾਇਆ ਕਰਨਗੀਆਂ। ਤੇ ਲਓ ਜੀ, ਆਹ ਦੇਖੋ ਜੀ, ਸਾਡੀ ਗੋਭੀ ਬਣ ਕੇ ਬਿਲਕੁਲ ਹੋ ਗਈ ਤਿਆਰ, ਠੀਕ ਹੈ ਜੀ। ਇੱਕ ਅੱਧੀ ਵਾਰੀ ਚਲਾਈ ਹੈ ਤੇ ਆਹ ਦੇਖੋ, ਕੋਈ ਪਾਣੀ ਨਹੀਂ ਹੈ, ਖੜੀ ਖੜੀ ਗੋਭੀ ਬਣੀ ਹੈ। ਇਸੇ ਤਰੀਕੇ ਨਾਲ ਮੈਂ ਤਾਂ ਬਣਾਉਂਦੀ ਹੁੰਨੀ ਆ। ਤੁਸੀਂ ਕਿੱਦਾਂ ਬਣਾਉਂਦੇ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਬਾਕੀ ਇਸੇ ਤਰੀਕੇ ਨਾਲ ਸਾਨੂੰ ਤਾਂ ਇਹੀ ਵਧੀਆ ਲੱਗਦੀ ਹੈ। ਬਾਕੀ ਹੁਣ ਆਪਾਂ ਇਹਨੂੰ ਪਾ ਦਾਂਗੇ ਜੀ ਧਨੀਆ। ਹਲਕੀ ਮਲਕੀ ਜੇ ਕਸਰ ਵੀ ਰਹਿ ਜਾਂਦੀ ਹੈ ਨਾ, ਤੇ ਫਿਰ ਇਹਦੇ ਤੇ ਆਪਣੇ ਆਪ ਹੀ ਨਿਕਲ ਜਾਂਦੀ ਹੈ। ਵੈਸੇ ਤਾਂ ਬਹੁਤ ਸੋਹਣੀ ਤੇ ਬਹੁਤ ਬਿਲਕੁਲ ਸਾਰੀ ਪੱਕ ਚੁੱਕੀ ਹੈ ਚੰਗੀ ਤਰ੍ਹਾਂ। ਦੇਖੋ ਤੁਸੀਂ, ਤੁਹਾਨੂੰ ਦਿਖਾ ਦਿੰਦੀ ਆ। ਆਹ ਦੇਖੋ, ਇੱਕਦਮ ਹੋ ਚੁੱਕਿਆ, ਠੀਕ ਹੈ। ਆਲੂ ਵੀ ਇੱਕਦਮ ਬਣ ਚੁੱਕੇ ਆ। ਇਹ ਆ ਦੇਖੋ, ਆਹ ਦੇਖੋ ਜੀ, ਠੀਕ ਹੈ ਜੀ, ਬਹੁਤ ਸੋਹਣੇ ਤਰੀਕੇ ਨਾਲ ਬਣਦੀ ਹੈ ਇਹ ਵਾਲੀ ਗੋਭੀ। ਤੁਸੀਂ ਬਣਾਇਓ, ਕੋਈ ਪਾਣੀ ਨਹੀਂ ਦੇਣਾ, ਕੋਈ ਕੁਛ ਨਹੀਂ। ਬਾਕੀ ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਮੈਂ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਿਊ ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਠੀਕ ਹੈ ਜੀ। ਸਤਿ ਸ੍ਰੀ ਅਕਾਲ।